ਪੰਜਾਬ ਸਰਕਾਰ ਵੱਲੋਂ ਜਿਹੜਾ ਜੋਧ ਨਸ਼ਿਆਂ ਵਿਰੁੱਧ ਆਪਾਂ ਲਹਿਰ ਸ਼ੁਰੂ ਕੀਤੀ ਆ ਉਹ ਬੜੀ ਸਕਸੈਸਫੁਲ ਵੇ ਨਾ ਉਹ ਜਿਹੜੀ ਆਪਾਂ ਨੇ ਕੰਟੀਨਿਊ ਕਰ ਰਹੇ ਹਾਂ ਉਹਨੂੰ ਉਹਦੇ ਵਿੱਚ ਪਬਲਿਕ ਵੱਲੋਂ ਬੜਾ ਜਿਹੜਾ ਵਧੀਆ ਸਪੋਰਟ ਮਿਲਦੀ ਆ ਪਬਲਿਕ ਬਿਲਕੁਲ ਸ਼ਰਿਆਮ ਵਿਦਆਊਟ ਐਨੀ ਹੈਜੀਟੇਸ਼ਨ ਸਾਨੂੰ ਦੱਸ ਰਹੀ ਹੈ ਕਿ ਕਿ ਕਿਤੇ ਵੀ ਕੋਈ ਇਨਫੋਰਮੇਸ਼ਨ ਹੁੰਦੀ ਸਾਨੂੰ ਦਿੰਦੇ ਆ ਉਹਦੇ ਚ ਹੀ ਕੱਲ ਸਾਡੇ ਵੱਲੋਂ ਸੀਆਈਏ ਸਟਾਫ ਵੱਲੋਂ ਇੱਕ ਬਹੁਤ ਵਧੀਆ ਇਨਪੁਟ ਬੇਸਡ ਆਪਰੇਸ਼ਨ ਕੀਤਾ ਗਿਆ ਸੀਗਾ ਉਹਦੇ ਵਿੱਚ ਕਰੀਬ ਅਸੀਂ 1 ਕਿਲੋ 20 ਗ੍ਰਾਮ ਜਿਹੜੀ ਹੈਰਨ ਫੜੀ ਆ ਦੋ ਬੰਦੇ ਉਹਦੇ ਵਿੱਚ ਅਸੀਂ ਅਰੈਸਟ ਕੀਤੇ ਗੁਰਮੀਤ ਸਿੰਘ ਇੱਕ ਸਰਦੀਪ ਸਿੰਘ ਸੀਗਾ ਇੱਕ ਜਨਾਲੇ ਦਾ ਸੀ ਇੱਕ ਰਾਜਸਥਾਨੀ ਦਾ ਸੀਗਾ ਇਹਨੂੰ ਬੱਗੇ ਕੇ ਮੋੜ ਤੋਂ ਜਿਹੜਾ ਆਪਾਂ ਇੰਟਰਸੈਪਟ ਕਰਕੇ ਤੇ ਜਦੋਂ ਚੈੱਕ ਵਗੈਰਾ ਕੀਤਾ ਤੇ ਇਹਨਾਂ ਕੋਲੋਂ 1 ਕਿਲੋ 20 ਗ੍ਰਾਮ ਜਿਹੜੀ ਸਾਨੂੰ ਹੀਰੋਇਨ ਮਿਲੀ ਇੱਕ ਇਹਨਾਂ ਕੋ ਸਕੋਰਪੀਓ ਗੱਡੀ ਸੀਗੀ ਸੋ ਅਸੀਂ ਇਹਨਾਂ ਨੂੰ ਮੁਕਦਮੇ ਦੇ ਵਿੱਚ ਗ੍ਰਿਫਤਾਰ ਇਹਨਾਂ ਦੇ ਐਫ ਆਈ ਆ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੁਣ ਸਾਡੀ ਜਿਹੜੀ ਤਤਤੀਸ਼ ਚੱਲਦੀ ਆ ਇਹਦੇ ਵਿੱਚ ਅਸੀਂ ਇਹਦਾ ਫੋਨ ਵੀ ਸਾਡੇ ਕੋਲ ਆਇਆ ਉਸ ਤੋਂ ਅਸੀਂ ਫਰਦਰ ਜਿਹੜੀ ਵਗੈਰਾ ਜੋ ਸਾਡੀ ਲਿੰਕੇ ਦੇ ਦੁਹੋਂਦੀਆਂ ਉਹਦੇ ਉਹਦੇ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਆਸ ਹੈ ਕਿ ਜਿਹੜਾ ਇਹਦੇ ਵਿੱਚ ਹੋਰ ਬ੍ਰੇਕਥਰੂ ਆਵਾਂਗੇ ਨਾਲ ਹੀ ਕੱਲ ਸਾਡੇ ਵੱਲੋਂ ਇੱਕ ਇਹ ਪਿੰਡਾਂ ਦੇ ਵਿੱਚ ਅਰਨੀ ਵਾਲਾ ਕਮਾਲ ਵਾਲਾ ਟਾਲੀ ਵਾਲ ਜੱਟਾਂ ਹੋਰੇ ਪਿੰਡਾਂ ਦੇ ਵਿੱਚ ਅਸੀਂ ਕਾਸ ਆਪਰੇਸ਼ਨ ਜਿਹੜਾ ਉਹ ਚਲਾਇਆ ਸੀਗਾ ਉਹਦੇ ਦੀਨ ਸਾਨੂੰ ਇੱਕ ਬਹੁਤ ਵਧੀਆ ਜਿਹੜੀ ਸਾਨੂੰ ਪ੍ਰਾਪਤੀ ਹੋਈ ਜਿਹੜਾ ਕਮਾਲ ਵਾਲਾ ਸੀ ਉੱਥੋਂ ਅਸੀਂ ਇੱਕ ਜਿਹੜਾ ਮਦਨ ਲਾਲ ਉਹਦੇ ਅਸੀਂ ਉਹਨਾਂ ਦੇ ਘਰ ਦੇ ਵਿੱਚੋਂ ਉਹਨੂੰ ਜਿਹੜਾ ਉੱਥੋਂ ਗ੍ਰਿਫਤਾਰ ਕੀਤਾ ਉਹਦੇ ਕੋਲੋਂ ਸਾਨੂੰ ਕਰੀਬ 23000 ਜਿਹੜੀ 100 ਪ੍ਰੈਗਾਬਲਨ ਜਿਹੜੀ ਉਹ ਰਿਕਵਰ ਕੀਤੀ ਨਾਲ ਜਿਹੜਾ 300 ਜਿਹੜੀਆਂ ਉਹ ਦੂਸ ਜਿਹੜੀਆਂ ਗੋਲੀਆਂ ਸੀਗੀਆਂ ਸੋ ਇਸ ਦੇ ਨਾਲ ਹੀ ਅਸੀਂ ਕੱਲ ਜਿਹੜੇ ਕੱਲ ਕੱਲ ਦੀ ਅਸੀਂ ਕਰੀਬ 9 ਬੰਦੇ ਜਿਹੜੇ ਐਨਡੀਪੀਐਸ ਸੈਕਟਰ ਦੀ ਦਰਜ ਕੀਤੇ ਜਿਨ੍ਹਾਂ ਦੇ ਵਿੱਚੋਂ ਸਮਾਲ ਰਿਕਵਰੀ ਵੀ ਹੈ ਹੈਵੀ ਵੀ ਹੈ ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਨੂੰ ਸਾਡਾ ਜਿਹੜਾ ਆਪਰੇਸ਼ਨ ਹੈ ਅਗੇਂਸਟ ਜਿਹੜਾ ਡਰਾਈਵ ਹੈ ਅਗੇਂਸਟ ਡਰੱਗ ਉਹ ਜਿਹੜਾ ਸਾਨੂੰ ਬੜਾ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਪਬਲਿਕ ਵੱਲੋਂ ਜਿਹੜਾ ਪੂਰੀ ਸਪੋਰਟ ਮਿਲ ਰਹੀ ਹੈ ਸੋ ਅਸੀਂ ਆਸ ਕਰਦੇ ਆ ਕਿ ਜਿਹੜਾ ਇਹਦੇ ਵਿੱਚ ਕੋਈ ਵੀ ਜਿਹੜਾ ਪਬਲਿਕ ਪਬਲਿਕ ਮਾਧਿਅਮ ਤੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਉਹਨੂੰ ਅਸੀਂ ਮਟੀਰੀਅਲਾਈਜ਼ ਕਰਦੇ ਆ ਕੋਈ ਵੀ ਜਿਹੜਾ ਇਨਫੋਰਮੇਸ਼ਨ ਦੇਣ ਤੋਂ ਜਿਹੜਾ ਉਹ ਬਿਲਕੁਲ ਨਾ ਝਗੇ ਜਾਬ ਸਰਕਾਰ ਵੱਲੋਂ ਇੱਕ ਬੜਾ ਵਧੀਆ ਸੇਫ ਪੰਜਾਬ ਐਪ ਜਿਹੜਾ ਸ਼ੁਰੂ ਕੀਤਾ ਗਿਆ ਜਿਹਦਾ ਨੰਬਰ ਹੈ 9779100200 977900220 ਇਹ ਐਪ ਕਿਸ ਤਰ੍ਹਾਂ ਦਾ ਹੈ ਕਿ ਇਹਦੇ ਵਿੱਚ ਜਿਹੜਾ ਕਲਰ ਹੋਊਗਾ ਜਿਹੜਾ ਇੱਥੇ ਇਨਫੋਰਮੇਸ਼ਨ ਦਿੰਦਾ ਉਹਦਾ ਕੋਈ ਆਇਡੈਂਟੀਟੀ ਨਹੀਂ ਜਾਂਦੀ ਉਹਦਾ ਫੋਨ ਨੰਬਰ ਉੱਥੇ ਡਿਸਪਲੇ ਨਹੀਂ ਹੁੰਦਾ ਸੋ ਇਸ ਕਰਕੇ ਜਿਹੜਾ ਲੋਕਾਂ ਨੂੰ ਡਰ ਹੁੰਦਾ ਕਿ ਸਾਡਾ ਕੋਈ ਨਾਮ ਦੇ ਦੇਗਾ ਜਿਹੜੇ ਬੰਦੇ ਆਪਾਂ ਫੜਦੇ ਆ ਉਹਨਾਂ ਤੱਕ ਇਹ ਆ ਜਾਊਗਾ ਵੀ ਇਸ ਬੰਦੇ ਨੇ ਇਤਲਾਹ ਦਿੱਤੀ ਉਹ ਬਿਲਕੁਲ ਨਿਚੇ ਟੜਕ ਹੋ ਕੇ ਜਿਹੜਾ ਸਾਨੂੰ ਇਹ ਦੱਸ ਸਕਦੇ ਆ ਇਹ ਆ ਬਿਲਕੁਲ ਸਿਕਿਉਰਡ ਹੈ ਕਿਸੇ ਪਾਸਿਓਂ ਵੀ ਇਹਦੇ ਬੰਦੇ ਦੀ ਲੀਕੇਜ ਨਹੀਂ ਹੁੰਦੀ ਕਿ ਕਿੰਨ ਕਾਲ ਕੀਤੀ ਸੋ ਇਸ ਤਰ੍ਹਾਂ ਕਰਕੇ ਜਿਹੜਾ ਐਪ ਹੈ ਬਹੁਤ ਵਧੀਆ ਇਹਨੂੰ ਵੀ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਵੱਧ ਤੋਂ ਵੱਧ ਇਹਤੇ ਜਿਹੜੀ ਸਾਨੂੰ ਜੋ ਫੈਕਚੁਅਲ ਹੋਵੇ ਉਹੀ ਜਿਹੜੀ ਕਰੋ ਜਿਹੜੀ ਇਨਫੋਰਮੇਸ਼ਨ ਦਿਓ ਕਈ ਵਾਰੀ ਸਾਨੂੰ ਥੋੜੀਆਂ ਕੰਪਲੇਂਟਸ ਆ ਜਾਂਦੀਆਂ ਜਿਹੜੀਆਂ ਕਿ ਮਤਲਬ ਕਿ ਮਟੀਰੀਅਲਾਈਜ਼ ਨਹੀਂ ਹੋ ਪਉਂਦੀਆਂ ਸੋ ਕੋਸ਼ਿਸ਼ ਇਹ ਹੀ ਕਰਨੀ ਚਾਹੀਦੀ ਕਿ ਤੇ ਸਾਨੂੰ ਸਹੀ ਇਨਫੋਰਮੇਸ਼ਨ ਦਿੱਤੇ ਚਾਹੇ ਸਾਡੀ ਮਿਨੀਮਮ ਜਿਹੜੀ ਇੱਕ ਪਾਸੇ ਏਨਰਜੀ ਲੱਗੇ ਕਿ ਅਸੀਂ ਉਹ ਸਾਨੂੰ ਉਹਨੂੰ ਇਹ ਬੰਦੇ ਨੂੰ ਸਹੀ ਤਰੀਕੇ ਨਾਲ ਉਹਦੇ ਤੇ ਐਕਸ਼ਨ ਕਰ ਸਕੀਏ ਸਰ ਜਿਹੜੇ ਹੀਰੋਇਸ ਨੂੰ ਦੋ ਦੋਸੀ ਪੜੇਗੇ ਕਿ ਉਹਦੇ ਰਹਿਣ ਵਾਲੇ ਤੇ ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੈ ਤੇ ਪਹਿਲਾਂ ਇਹਨਾਂ ਦਾ ਵੇਖੋ ਵੇਖੋ ਇਹ ਅਜਨਾਲਾ ਦੇ ਨੇ ਕਿ ਜਨਾਲਾ ਦੇ ਇੱਕ ਅਮਰਸਰ ਦਾ ਇੱਕ ਰਾਜਸਾਂਸੀ ਦਾ ਵਾ ਗੁਰਮੀਤ ਸਿੰਘ ਪੁੱਤਰ ਤਰਸੇਮ ਸਿੰਘ ਪੰਜਗ੍ਰਾਈ ਥਾਣਾ ਜਨਾਲਾ ਦਾ ਵਾ ਸੋ ਦੀ ਸਿੰਘ ਪੁੱਤਰ ਸੁਖਦੇਵ ਸਿੰਘ ਇਹ ਹਰਸਾ ਸ਼ੀਨਾ ਥਾਣਾ ਰਾਜਸਥਾਨ ਰਾਜਸਥਾਨ ਸੀਧਾ ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਨਾ ਇਹ ਦੋਨੇ ਜਿਹੜੇ ਬੰਦਿਆਂ ਦੇ ਖਿਲਾਫ ਹੋਈ ਮੁਕੱਦਮਾ ਨੀਂਹ ਤੱਕ ਦਰਜ ਦੀ ਤੇ ਸਰ ਇਹਨਾਂ ਨੂੰ ਆਈ ਕਿੱਥੋਂ ਸੀ ਤੇ ਜਾਣੇ ਕਿੱਥੇ ਵੇਖੋ ਇਹ ਇਹਨਾਂ ਨੂੰ ਜਿਹੜੀ ਡਰਾਪਿੰਗ ਹੋਈ ਹੈ ਡਰਾਪਿੰਗ ਦੇ ਵਿੱਚ ਡਰਾਪਿੰਗ ਦੇ ਵਿੱਚ ਇਹ ਬੱਗੇ ਕੇ ਮੋੜ ਤੋਂ ਉੱਥੋਂ ਉੱਥੋਂ ਮਿਲੀ ਇਹਨਾਂ ਨੂੰ ਥੋੜਾ ਉੱਥੋਂ ਹੋਰ ਹਟ ਕੇ ਮਿਲੀ ਹੈ ਜਿੱਥੇ ਹੀ ਪੜਿਆ ਉਹਨਾਂ ਸੀ ਇਹਨਾਂ ਤੋਂ ਜਿਹੜਾ ਕਰ ਰਹੇ ਆ ਵੀ ਇਹਦਾ ਬੇਸਿਕਲੀ ਇਹ ਓਰੀਜਿਨੇਟ ਕਿੱਥੋਂ ਹੋਈ ਹੈ ਉਤੇ ਸਾਡਾ ਵਰਕ ਚੱਲ ਰਿਹਾ ਹੈ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕੋਈ ਰਿਸ਼ਤਾ ਵੀ ਹੈ ਨਹੀਂ ਰਿਸ਼ਤਾ ਨਹੀਂ ਇਹਨਾਂ ਦਾ ਕੋਈ ਵੀ ਆਪਸ ਬਸ ਯਾਰ ਦੋਸਤੀ ਨੇ ਸਰ ਕਹਿ ਸਕਦੇ ਆ ਕਿ ਜਨਾਵਾ ਤੋਂ ਫਾਈਲ ਦਾ ਨੈਟਵਰਕ ਕਿਹੜਾ ਚੱਲਦਾ ਨਹੀਂ ਨਹੀਂ ਵੇਖੋ ਇਹ ਰਹਿਣ ਵਾਲੇ ਉਧਰ ਹੈ ਅਜ ਤੱਕ ਜਿਹੜਾ ਸਾਨੂੰ ਥਰਡ ਬੰਦਾ ਨਾ ਉਹਦੇ 'ਚ ਅਸੀਂ ਲੱਗੇ ਹੋਏ ਆਦੇ ਪਿੱਛੇ ਫਿਰ ਸਾਨੂੰ ਪਤਾ ਲੱਗੇਗਾ ਵੀ ਐਕਚੁਅਲੀ ਇਹਦਾ ਰੂਟ ਕੀ ਬੰਦਾ ਹੈ ਅਗਰ ਪੜਨ ਤਾਂ ਬਾਤ ਕਈ ਵਾਰੀ ਮੁਗਲੀ ਪਹੁੰਚ ਕੇ ਜਦ ਇੱਕ ਕਮੇਟੀ ਤੋਂ ਪੁੱਛਿਆ ਉਹਨਾਂ ਨੂੰ ਗੱਲ ਸਾਹਮਣੇ ਆਉਂਦੀ ਹੈ ਉਹਨਾਂ ਕਹਿੰਦੇ ਕਿ ਗੱਲ ਸਾਹਮਣੇ ਹੈ ਦੇ ਹਿੱਤਾ ਕੋ ਉਦਾਂ ਦੀ ਅਲੱਗ ਨਹੀਂ ਰਹੀ ਪਰ ਇਹ ਡੈਡ ਡ੍ਰੌਪ ਹੁੰਦਾ ਕਈ ਵਾਰੀ ਉਹਦਾ ਅੱਗੇ ਡਿਵੈਲਪ ਨਹੀਂ 된다 ਲੇਕਿਨ ਅਸੀਂ ਉੱਤੇ ਕਰ ਰਹੇ ਕੰਮ ਵਿਖੋ ਹਿੱਤਕ ਉਹ ਜਿਹੜਾ 3ਰਡ ਬੰਦਾ ਜਿਹੜਾ ਨੈਕਸਟ ਹੈ ਨਾ ਦਾ ਅੱਗੇ ਉਹਦੇ ਤੱਕ ਅਸੀਂ ਪਹੁੰਚ ਕਰ ਰਹੇ ਆ ਫਿਰ ਉੱਤੋਂ ਪਤਾ ਲੱਗੂ ਅਬੀ ਐਕਚੁਅਲੀ ਕਿੱਥੋਂ ਆਈ ਹੈ ਇਹ ਕੋਰੀਅਰ ਸੀ ਇਹ ਕੋਰੀਅਰ ਵੀ ਕਹਿ ਸਕਦੇ ਇਹਨਾਂ ਨੂੰ ਹਾਂ ਵੈਲਿਊਰੀ ਕਰ ਰਹੇ ਚੁਹੀਆ ਪਹਿਲਾ ਨਿਯੋਤ ਦੇਖੋ ਕਹਿੰਦੇ ਤੇ ਜਦੋਂ ਵੀ ਇਹਨਾਂ ਨੂੰ ਫੜ ਲਓ ਹਰ ਹੀ ਉਹੀ ਕਹਿੰਦਾ ਮੈਂ ਤੇ ਪਹਿਲੀ ਵਾਰੀ ਲਿਆ ਲੇਕਿਨ ਇਹ ਬੰਦੇ ਕਰਦੇ ਹੁੰਦੇ ਜੀ ਦੇਖੋ 1 ਕਿਲੋ 20 ਗ੍ਰਾਮ ਜਿਹੜਾ ਇੱਕ ਕਮਰਸ਼ੀਅਲ ਕੁਆਂਟੀਟੀ ਆ ਤੁਸੀਂ ਇਹਦੀ ਵੈਲਿਊ ਵੇਖੋ ਇੰਟਰਨੈਸ਼ਨਲ ਮਾਰਕੀਟ ਚ ਕਿੰਨੀ ਆ ਸੋ ਸੀ ਇਹਨਾਂ ਦੀਆਂ ਗੱਲਾਂ ਤੇ ਚਲ ਇੰਨੀ ਤਬਾਰ ਕਰਦੇ ਲੇਕਿਨ ਸਾਡਾ ਕੰਮ ਹੈ ਇਨਵੈਸਟੀਗੇਟ ਕਰਨਾ ਹੁਣ ਅਸੀਂ ਹੁਣ ਅਸੀਂ ਅੱਗੇ ਪਿੱਛੇ ਬਸ ਇਹੀ ਕੰਮ ਹੈ ਸਰ 1 ਬਾਰ ਲੱਖ ਦੇ ਕਰੀਬ ਮਸ਼ੀਨੀਆਂ ਗੋਨੀਆਂ ਪੰਜਾਬ ਉਸ ਦੇ Pavlov ਕਾਰਜ ਨੂੰ ਮੁਖੜੀਆਂ ਜਾ ਚੁੱਕੀਆਂ ਨੇ ਕਿ ਕਿੱਥੋਂ ਆਦੀਆਂ ਨੇ Pavlov ਕਾਰਜ ਵਿੱਚ ਇਹਨਾਂ ਧਾਰੀ ਮਾਤਰਾ ਵਿੱਚ ਕੋਈਆਂ ਆ ਰਹੀਆਂ ਕੀ ਇਸ ਗੱਲ ਦਾ ਕੋਈ ਪਤਾ ਲੱਗ ਸਕੇ ਵੇਖੋ ਹੁਣ ਤੁਸੀਂ ਤੁਸੀਂ ਵੇਖੋ ਪਿਛਲੇ ਸਮੇਂ ਜਿਹੜੀ ਪ੍ਰੈਗਬਲਨ ਜਿਹੜੀ ਜ਼ਿਆਦਾ ਜਿਹੜੀ ਆ ਰਹੀ ਹੈ ਇਹਦਾ ਮਤਲਬ ਇਹ ਹੈ ਵੀ ਜਿਹੜੀ ਇਹਨਾਂ ਨੂੰ ਜਿਹੜੇ ਦੂਜਾ ਨਿਸ਼ਟਾ ਨਸ਼ਾ ਕਰਦੋਂ ਨਹੀਂ ਮਿਲ ਰਿਹਾ ਐਕਸ਼ਨ ਤੋਂ ਜਿਹੜਾ ਬਹੁਤ ਜ਼ਿਆਦਾ ਹੱਦ ਤੱਕ ਜਿਹੜਾ ਕਟੇਲ ਹੋ ਗਿਆ ਜਿਹੜਾ ਤਾਈਓ ਲੋਕ ਇਧਰ ਪੈਗਰਵਲਨ ਆਲ ਆ ਰਹੇ ਆ ਸਾਰੇ ਬੰਨਾਂ ਜੀ ਵੇਖੋ ਜਿਹੜੀਆਂ ਹੁਣ ਪਿੱਛੇ ਵੀ ਅਸੀਂ ਫੜੀ ਕੱਲ ਫਿਰੋਜ਼ਪੁਰ ਮੇਰਾ 40-50 ਹਜ਼ਾਰ ਗੋਲੀ ਫੜੀ ਆ ਜਾਈਂ ਫੜ ਲਈਏ ਸੋ ਇਸ ਤਰ੍ਹਾਂ ਕਰਕੇ ਨਾ ਮਤਲਬ ਵੀ ਐਕਸ਼ਨ ਦਾ ਜਿਹੜਾ ਉਹ ਰਿਜ਼ਲਟ ਤੇ ਮਿਲ ਰਿਹਾ ਵੈ ਸੋ ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਇਹ ਮਤਲਬ ਵੀ ਇਹਦੇ ਤੇ ਵੀ ਕਾਰਗਵਾਈ ਕਰਦੇ ਆ ਵੀ ਨਹੀਂ ਇਹ ਜਿਹੜਾ ਇਹ ਵੀ ਗਲਤ ਹੈ ਪ੍ਰਗਬਲਨ ਲੈਣੀ ਜਦੋਂ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਸਰਕਾਰ ਵੱਲੋਂ ਫ੍ਰੀ ਫੈਸਿਲਿਟੀਆਂ ਹੈ ਜਿਹੜੀਆਂ ਡੀਡਿਕਸ਼ਨ ਸੈਂਟਰ ਦੇ ਵਿੱਚ ਤੁਸੀਂ ਐਡਮਿਸ਼ਨ ਕਰਾ ਲੋ ਤੁਹਾਡਾ ਕੋਈ ਖਰਚ ਨਹੀਂ ਆ ਡੀਟੌਕਸ ਕਰਦੇ ਆ 14 15 ਦਿਨ ਲਈ ਡੀਟੌਕਸ ਤੋਂ ਬਾਅਦ ਤੁਹਾਨੂੰ ਰੀਹੈਬ ਸੈਂਟਰ ਭੇਜ ਦਿੰਦੇ ਆ ਉੱਥੇ ਤੁਹਾਡਾ ਰੋਟੀ ਪਾਣੀ ਸਾਰਾ ਫ੍ਰੀ ਆ ਸੋ ਉਹ ਸੈਂਟਰ ਆ ਉਹ ਸੈਂਟਰ ਦੇ ਵਿੱਚ ਤੁਸੀਂ ਦਿੱਲੀ